Hi guys, welcome to my new vlog. ਨਵਾਂ vlog ਤੁਹਾਡਾ ਸਵਾਗਤ ਆ। ਅਸੀਂ ਠੀਕ ਆ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਇੱਧਰ ਸਿਰ ਸਿਰ ਦਵਾਈਆਂ ਦਾ ਸਿਲਸਿਲਾ।
ਗਾਇਸ, ਕੱਲ ਮੇਰੀ ਤਬੀਅਤ ਖਰਾਬ ਹੋ ਗਈ ਸੀਗੀ, ਇਸ ਕਰਕੇ ਅੱਜ ਮੈਂ ਸਵੇਰੇ ਉੱਠ ਕੇ ਹੀ ਦਵਾਈ ਖਾ ਲਈ ਆ।
ਹੂੰ ਨਹੀਂ ਤਾਂ ਰਾਤੀ ਕਿਉਂ ਨਹੀਂ ਖਾਧੀ ਫਿਰ?
ਰਾਤੀ ਘਬਰਾਹਟ ਬਹੁਤ ਹੁੰਦੀ ਸੀ ਦਵਾਈਆਂ ਖਾ ਖਾ ਕੇ, ਫਿਰ ਮੈਂ ਖਾਧੀ ਨਹੀਂ।
ਹੂੰ ਉਹੀ ਮੰਮਾ ਦੇ ਐਕਸਕਿਊਜ਼ ਜਿਹੜੇ ਮੰਮਾ ਹਮੇਸ਼ਾ ਮਾਰਦੇ, ਉਹੀ ਵਾਲੇ ਹੁਣ ਮਾਰਦੇ ਪਏ ਆ।
ਗਾਇਸ, ਬਿਮਾਰ ਬੰਦੇ ਨੂੰ ਦਵਾਈਆਂ ਖਾਣੀਆਂ ਬਹੁਤ ਮੁਸ਼ਕਲ ਆ।
ਹੂੰ
ਕਿਸੇ ਟਾਈਮ ਦਿਲ ਵੀ ਨਹੀਂ ਕਰਦਾ ਖਾਣ ਨੂੰ, ਫਿਰ ਵੀ ਖਾਣੀ ਪੈਂਦੀ ਆ।
ਯੈਸ, ਤੇ ਹੁਣ ਹੁਣ ਤਾਂ ਖਾਲੀ ਨਾ ਬੁਖਾਰ ਦੀ?
ਹੋਰ ਕੀ, ਤਿੰਨ, ਹਾਂ, ਤਿੰਨ ਟਾਈਮ ਤਾਂ ਦਵਾਈ, ਤਿੰਨ ਤਿੰਨ ਟਾਈਮ ਤਾਂ ਬੰਦਾ ਰੋਟੀ ਵੀ ਨਹੀਂ ਖਾਂਦਾ ਤੇ ਡਾਕਟਰ ਕਹਿੰਦਾ ਤਿੰਨ ਤਿੰਨ ਟਾਈਮ ਦਵਾਈਆਂ ਖਾਓ ਤੁਸੀਂ।
ਨਹੀਂ, ਬੁਖਾਰ ਦੀ ਨਹੀਂ ਖਾਧੀ ਹਜੇ, ਖੰਘ ਦੀ ਖਾਧੀ। ਹੂੰ ਕਿਉਂਕਿ ਫਿਰ ਠੀਕ ਵੀ ਤਾਂ ਹੋਣਾ ਹੀ ਹੈ।
ਹੋਰ ਕੀ, ਠੀਕ ਵੀ ਹੋਣਾ, ਜੇ ਦਵਾਈ ਖਾ ਕੇ ਵੀ ਠੀਕ ਹੋ ਜਾਵੇ ਬੰਦਾ ਫਿਰ ਵੀ ਆ, ਕੋਈ ਨਾ ਕੋਈ ਕੁਛ ਨਾ ਕੁਛ ਹੋਇਆ ਤਾਂ ਰਹਿੰਦਾ।
ਹੂੰ ਕਈ ਵਾਰ ਇਦਾਂ ਹੁੰਦਾ ਦਵਾਈ ਨਹੀਂ ਵੀ ਫਾਇਦਾ ਕਰਦੀ। ਤੇ ਗਾਇਸ, ਮੈਂ ਰੈਡੀ ਹੋ ਚੁੱਕੀ ਹਾਂ, ਪਾਪਾ ਇੱਧਰ ਗੇਮ ਖੇਡਦੇ ਪਏ ਆ। ਗਾਇਸ, ਸਾਡੇ ਨਾ ਮਤਲਬ ਸਾਡੇ ਇੱਕ ਕਸਟਮਰ ਆ, ਉਹਨਾਂ ਦਾ ਅੱਜ ਵਿਆਹ ਆ ਤੇ ਹਨਾ ਪਾਪਾ ਪਤਾ ਕੀ ਕਹਿੰਦੇ, ਹਏ ਅੱਠ ਵਜੇ, ਅੱਠ ਵੀ ਨਹੀਂ ਵਜੇ ਸੀ ਉਦੋਂ, ਮਤਲਬ ਪੌਣੇ ਕੁ ਅੱਠ ਹੋਏ ਸੀ, ਲਾ ਤਾਂ ਟੀਵੀ ਤੇ ਪ੍ਰੋਗਰਾਮ ਚੱਲ ਪਿਆ ਹੋਣਾ। ਮੈਂ ਕਿਹਾ
ਪੈਲਸ ਦਾ, ਪੈਲਸ ਦਾ। ਮੈਂ ਕਿਹਾ
ਮੈਂ ਕਿਹਾ ਉਹ ਕਿ ਪੈਰਿਸ ਦੀਆਂ ਸਫਾਈਆਂ ਦਿਖਾਈ ਜਾਣਾ ਹਜੇ ਹਨਾ ਅੰਮਾ।
ਨਾਲੇ ਸਵੇਰੇ ਕੁੜੀ ਤਾਂ ਪਾਰਲਰ 'ਚ ਬੈਠੀ ਹੋਣੀ ਸਵੇਰੇ, ਕਿਹੜਾ
ਉਹ ਪਾਪਾ ਕੁਛ ਵੀ,
ਕਿਹੜੇ ਕਿਹੜੇ ਪੈਲਸ ਦੀ ਸਵੇਰੇ ਸਰਵਿਸ ਚਾਲੂ ਹੋ ਗਈ।
ਉਹ ਵੀ ਅੱਠ ਵਜੇ ਰਾਤ ਦਾ ਵਿਆਹ ਸੀ ਜਿਹੜਾ ਸਵੇਰੇ ਅੱਠ ਵਜੇ ਡੋਲੀ ਤੋਰਨੀ ਉਹਨਾਂ ਨੇ ਹਨਾ ਗਾਈਸ।
ਹਾਂ,
ਕਹਿੰਦੇ ਆਹ ਟੀਵੀ 'ਚ ਪ੍ਰੋਗਰਾਮ ਸ਼ੁਰੂ ਹੋ ਗਿਆ ਹੁਣ ਉਹਨਾਂ ਦਾ, ਉਹਨਾਂ ਨੇ ਲਾਈਵ ਲਾਇਆ ਨਾ ਤੇ ਉਹਨਾਂ ਉਹਨਾਂ ਨੇ ਸਾਨੂੰ ਵੀ ਲਿੰਕ ਸੈਂਡ ਕੀਤਾ ਸੀ ਤੇ ਪਰ ਅਸੀਂ ਜਾ ਨਾ ਸਕੇ, ਟਾਈਮ ਹੈ ਨਹੀਂ ਸੀ ਨਾ।
ਸਾਨੂੰ ਬੁਲਾਇਆ ਵੀ ਸੀ ਪਰ ਗਾਇਸ ਸਾਡੇ ਤੋਂ ਪਹੁੰਚ ਨਹੀਂ ਹੋਇਆ। ਹਾਂ, ਟਾਈਮ ਹੈ ਨਹੀਂ ਸੀ ਕਰਕੇ।
ਹੂੰ ਜਿਹੜੀ ਸੀਰਨੀ ਭਾਜੀ ਆਈ ਸੀ ਉਹਨਾਂ ਦੇ ਵਿਆਹ ਦੀ ਸੀਗੀ ਉਹ।
ਹਾਂ
ਤੇ ਪਾਪਾ ਸ਼ਾ ਮਤਲਬ ਕਿੰਨੇ ਕੁ ਵਜੇ ਸ਼ੁਰੂ ਹੋਊਗਾ?
ਹਾਂਜੀ।
ਹਜੇ ਨਹੀਂ,
ਦਸ ਗਿਆਰਾਂ ਵਜੇ।
ਗਿਆਰਾਂ ਵਜੇ ਕਹਿੰਦੇ ਲਾਈ। ਮੈਂ ਕਿਹਾ ਪਾਪਾ ਹਜੇ ਤਾਂ ਕੈਮਰੇ ਵਾਲੇ ਵੀ ਨਹੀਂ ਆਏ ਹੁਣ ਜਿਹਨਾਂ ਨੇ ਦਿਖਾਉਣਾ ਆ ਹਨਾ ਅੰਮਾ।
ਹਾਂ, ਕਿਉਂਕਿ ਹਜੇ ਤਾਂ ਕੁੜੀ ਪਾਰਲਰ 'ਚ ਤਿਆਰ ਹੁੰਦੀ ਹੋਣੀ ਆ, ਠਹਿਰ ਕੇ ਉਹਨੂੰ ਪੁੱਛਾਂਗੇ ਤਿਆਰ ਹੋ ਗਈ।
ਨਹੀਂ ਤਾਂ ਉਹਨਾਂ ਦੇ ਘਰ 'ਚ ਭੜਥੂ ਪਿਆ ਹੋਣਾ, ਮਤਲਬ ਉਹਨਾਂ ਨੇ ਨਕੋਦਰੋਂ ਹੀ ਹੋਣਾ ਨਾ ਅੰਮਾ ਤਿਆਰ।
ਇੱਥੇ ਹੋਣਾ ਮੈਨੂੰ
ਹਾਂ, ਨਕੋਦਰੋਂ ਹੀ ਹੋਣਾ ਤੁਹਾਡੇ ਇੱਥੋਂ। ਤੇ ਪਾਪਾ ਬਾਅਦ ਚੋਂ ਦੇਖਿਓ ਅੱਠ ਵਜੇ ਤੁਹਾਡਾ ਕਿਹੜਾ ਵਿਆਹ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਜੀ।
ਮੰਮੀ ਪਾਪਾ ਨੂੰ ਲਾ ਤਾਂ ਪ੍ਰੋਗਰਾਮ ਸ਼ੁਰੂ ਹੋ ਗਿਆ ਹੋਣਾ ਉਹਨਾਂ ਦੇ ਕੁਝ ਵੀ। ਤੇ ਰਾਤੀ ਅਸੀਂ ਉਹਨਾਂ ਦੀ ਉਹ ਵੀ ਦੇਖੀ ਸੀ ਜਾਗੋ ਤੇ ਮਾਈਆਂ ਵਗੈਰਾ ਜੋ ਉਹ ਹਨਾ।
ਜਾਗੋ ਤੇ ਮਾਈਆਂ, ਕਿਉਂਕਿ ਗਾਇਸ ਉਹਨਾਂ ਨੇ ਸਾਨੂੰ ਪਹਿਲੇ ਦਿਨ ਹੀ ਲਿੰਕ ਸੈਂਡ ਕਰਤਾ ਇਹ ਸਾਰਾ ਹੀ YouTube ਤੇ ਵਿਆਹ ਦੇਖਦੇ ਪਏ ਉਹਨਾਂ ਦਾ।
ਯੈਸ, ਲਾਈਵ। ਤੇ ਗਾਇਸ ਮੈਂ ਹੋ ਗਈ ਰੈਡੀ, ਅੱਠ ਵੱਜ ਕੇ ਪੰਜ ਮਿੰਟ ਹੋ ਗਿਆ। ਤੇ ਕੱਲ ਮੈਂ ਛੇਤੀ ਚਲ ਗਈ ਸੀ, ਕੱਲ ਕੋਈ ਆਇਆ ਵੀ ਨਹੀਂ ਸੀ ਸਕੂਲੇ ਅੰਮਾ, ਤੇ ਇਸ ਲਈ ਅੱਜ ਮੈਂ ਕਿਹਾ ਚਲੋ ਥੋੜਾ
ਥੋੜਾ ਲੇਟ ਹੀ ਜਾਈਂ ਪੁੱਤ, ਜਦ ਤੱਕ ਤੂੰ ਥੋੜੀ ਬਹੁਤੀ ਰੀਡਿੰਗ ਮਾਰ ਲਾ।
ਨਹੀਂ ਮਤਲਬ ਹੁਣ ਮੈਂ ਚੱਲੀ ਆ, ਟਾਈਮ ਹੋ ਗਿਆ, ਮਤਲਬ ਹੁਣ ਤਾਂ ਨਿਆਣੇ ਆ ਗਏ ਹੋਣੇ ਥੋੜੇ ਬਹੁਤੇ। ਤੇ ਗਾਇਸ, ਮੈਂ ਚੱਲੀ ਸਕੂਲ, ਆਪਾਂ ਮਿਲਦੇ ਸਕੂਲ ਤੋਂ ਬਾਅਦ ਚ।
ਗਾਈਜ਼, ਮੰਮਾ ਤੇ ਪਾਪਾ ਦਾ ਕਹਿਣਾ ਕਿ ਅੱਜ ਠੰਡ ਆ। ਮੰਮਾ, ਦੱਸੋ ਕਿਉਂ?
ਮੈਨੂੰ ਤਾਂ ਤਾਂ ਠੰਡ ਲੱਗਦੀ ਕਿਉਂਕਿ ਕੱਲ ਬੁਖਾਰ ਚੜਿਆ ਸੀਗਾ ਹਨਾ।
ਹੂੰ
ਬਾਕੀ ਉਹਦਾ ਮੀਂਹ ਪੈਣ ਨਾਲ ਉਦਾਂ ਵੀ ਹੋਈ ਆ ਠੰਡ, ਥੋੜੀ ਵੱਧ ਗਈ ਆ ਹੁਣ ਅੱਗੇ ਨਾਲੋਂ।
ਓਕੇ। ਤੇ ਗਾਈਜ਼, ਮੇਰਾ ਵੀ ਇਹ ਕਹਿਣਾ ਕਿ ਅੱਜ ਠੰਡ ਆ, ਬਟ ਹੁਣ ਨਹੀਂ ਮੈਨੂੰ ਲੱਗਦੀ ਵੀ। ਜਦੋਂ ਨਾ ਮੈਂ ਸਵੇਰੇ ਉੱਠੀ ਸੀ ਨਾ, ਉਦੋਂ ਮਤਲਬ ਜਿੱਦਾਂ ਫਰਵਰੀ ਵਾਲੀ ਠੰਡ ਨਹੀਂ ਹੁੰਦੀ, ਕੰਬਲ 'ਚ ਠੰਡ ਜਿਹੀ ਲੱਗਦੀ ਰਹਿੰਦੀ, ਉਸ ਟਾਈਪ ਦੀ ਠੰਡ ਲੱਗਦੀ ਸੀਗੀ। ਤੇ ਪਾਪਾ ਨੂੰ ਤਾਂ ਵੈਸੇ ਹੀ ਲੱਗਦੀ ਰਹਿੰਦੀ ਜ਼ਿਆਦਾ ਸਾਡੇ ਤੋਂ, ਕਿਉਂਕਿ ਪਾਪਾ ਮਤਲਬ ਕਈਆਂ ਨੂੰ ਲੱਗਦੀ ਨਹੀਂ ਨਾ ਜ਼ਿਆਦਾ।
ਕਿਉਂਕਿ ਨਹੀਂ ਨਹੀਂ ਉੱਦਾਂ ਵੀ ਦੁਕਾਨ ਤੇ ਆਪਣੇ ਜ਼ਿਆਦਾ ਠੰਡ ਆ ਉੱਥੇ, ਜਿੱਦਾਂ ਬਾਹਰ ਦਰਵਾਜ਼ੇ ਵੀ, ਜਿੱਦਾਂ ਗੇਟ ਵੀ ਖੁੱਲ ਜਾਂਦਾ ਤੇ ਸ਼ਟਰ ਵੀ ਖੁੱਲ ਜਾਂਦਾ, ਫਿਰ ਜ਼ਿਆਦਾ ਹਵਾ ਆਉਂਦੀ ਉੱਥੇ।
ਹੂੰ ਤੇ ਬਾਹਰ ਨਾ ਹਵਾ ਜਿਹੀ ਚੱਲਦੀ ਰਹਿੰਦੀ ਤੇ ਫਿਰ ਕ੍ਰੋਸ ਕਰਦੀ ਰਹਿੰਦੀ ਦੁਕਾਨ 'ਚ, ਤੇ ਪਾਪਾ ਨੂੰ ਉਹਦੀ ਵਜ੍ਹਾ ਨਾਲ ਵੀ ਜ਼ਿਆਦਾ ਠੰਡ ਲੱਗ ਸਕਦੀ ਆ। ਤੇ ਵੈਸੇ ਵੀ ਪਾਪਾ ਨਾਰਮਲੀ ਆਪਣੇ ਤੋਂ ਜ਼ਿਆਦਾ ਹੀ ਲੱਗਦੀ ਠੰਡ।
ਹਾਂਜੀ ਗਾਇਸ, ਮਾਸਟਰ ਜੀ ਨੂੰ ਬਹੁਤ ਠੰਡ ਲੱਗਦੀ ਆ।
ਪਾਪਾ ਤੇ ਮਨੀਸ਼ਾ ਨੂੰ ਕੁਛ ਜ਼ਿਆਦਾ ਹੀ ਲੱਗਦੀ ਆ।
ਮਨੀਸ਼ਾ ਤਾਂ ਗਰਮੀਆਂ ਦੇ ਵਿੱਚ ਵੀ ਠਰੀ ਰਹਿੰਦੀ ਆ, ਪਤਾ ਨਹੀਂ ਕਿਉਂ ਇੰਨੀ ਠੰਡ ਲੱਗਦੀ ਆ।
ਹੂੰ ਪਾਪਾ ਕਹਿੰਦੇ ਤੈਨੂੰ ਨਹੀਂ ਠੰਡ ਲੱਗਦੀ? ਮੈਂ ਕਿਹਾ ਪਾਪਾ, ਮੈਨੂੰ ਤਾਂ ਮਤਲਬ ਨਾਰਮਲ ਮੌਸਮ ਲੱਗਦਾ ਪਿਆ। ਪਾਪਾ ਕਹਿੰਦੇ ਮੇਰੇ ਗੱਲ ਹੋ ਗਿਆ, ਤੈਨੂੰ ਨਹੀਂ ਠੰਡ ਲੱਗਦੀ ਵੀ। ਮੈਂ ਕਿਹਾ ਪਾਪਾ, ਮੈਨੂੰ ਨਾਰਮਲੀ ਠੰਡ ਲੱਗਦੀ, ਤੁਹਾਨੂੰ ਕੁਛ ਜ਼ਿਆਦਾ ਲੱਗਦੀ ਆ। ਗਾਈਜ਼, ਅਸੀਂ ਨਾ ਲੰਚ ਕਰ ਲਿਆ ਤੇ ਮੰਮਾ ਨੇ ਨਾ ਸਬਜ਼ੀ ਬਣਾਈ ਆਲੂਆਂ ਦੀ, ਉਬਲੇ ਹੋਏ ਆਲੂਆਂ ਦੀ, ਤੇ ਬੜੀ ਹੀ ਸਵਾਦ ਬਣੀ, ਕਿਉਂਕਿ ਨਾ ਕਾਫੀ ਟਾਈਮ ਤੋਂ ਅਸੀਂ ਇਹ ਬਣਾਈ ਨਹੀਂ ਸੀਗੀ ਤੇ ਅੱਜ ਮੰਮਾ ਨੇ ਬਣਾਈ ਸੀਗੀ ਕਾਫੀ ਟਾਈਮ ਬਾਅਦ। ਤੇ ਮੰਮਾ, ਦੱਸੋ ਕਿੱਦਾਂ ਲੱਗੀ?
ਗਾਇਸ, ਮੈਂ ਆਪਣੇ ਮੂੰਹੋਂ ਮਿੱਠੂ ਮੀਆਂ ਨਹੀਂ ਬਣਨਾ ਚਾਹੁੰਦੀ ਕਿਉਂਕਿ ਸਬਜ਼ੀ ਬੜੀ ਮਸਤ ਬਣੀ।
ਗਾਈਜ਼, ਬਹੁਤ ਵਧੀਆ ਬਣੀ ਸੀ। ਆਈ ਮਨੀਸ਼, ਤੂੰ ਵੀ ਰਿਵਿਊ ਦੇ, ਰਿਵਿਊ ਦੇ।
ਰਿਵਿਊ ਦਿੰਨੀ ਆ। ਅਮਾ, ਤੇ ਯਾਰ ਮਟਰ ਵੀ ਸੀਗੇ, ਮੈਨੂੰ ਮਟਰ ਤਾਂ ਦਿਸੇ ਨਹੀਂ।
ਉਹ ਤਾਂ ਵੈਸੇ ਮੈਂ ਤੈਨੂੰ ਪ੍ਰੈਂਕ ਕੀਤਾ ਸੀ।
ਮਟਰ ਨਹੀਂ ਸੀਗੇ?
ਹੂੰ।
ਆਹੋ ਗਾਇਸ, ਹੁਣ ਮੈਂ ਗੁੜ ਖਾਣੀ ਪਈ ਕਿਉਂਕਿ ਮੈਨੂੰ ਉਹ ਚ ਮਿਰਚ ਲੱਗ ਗਈ ਸੀ, ਮੈਨੂੰ ਮਤਲਬ ਥੋੜਾ ਕਰਾਇਆ ਲੱਗ ਗਿਆ, ਮੇਰੇ ਹੰਝੂ ਵੀ ਆ ਗਏ ਸੀ।
ਕਿਰਾਇਆ ਲੱਗ ਗਿਆ ਸੀ।
ਇਹ ਕਰਾਇਆ ਕਿ ਕਰਾਰਾ ਜਿਹਾ ਲੱਗ ਗਿਆ ਸੀ, ਮੇਰਾ ਇੱਕ ਅ, ਹੰਝੂ ਵੀ ਨਿਕਲ ਗਿਆ ਸੀ ਇਧਰੋਂ ਤੇ ਮੈਂ ਇਮੋਸ਼ਨਲ ਵੀ ਹੋ ਗਈ।
ਹਾਂ। ਗਾਈਜ਼, ਮੇਰਾ ਤਾਂ ਤੁਹਾਨੂੰ ਪਤਾ ਹੀ ਆ, ਮੈਂ ਇੱਕ vlog, ਮਨੀਸ਼ਾ ਨੇ ਇੱਕ vlog 'ਚ ਤੁਹਾਨੂੰ ਦਿਖਾਇਆ ਵੀ ਆ ਕਿ ਜਦੋਂ ਮੈਂ ਰੋਟੀ ਖਾਂਦੀ ਹੁੰਦੀ, ਮੈਂ ਕੋਈ ਜ਼ਿਆਦਾ ਜ਼ਰੂਰਤ ਤੋਂ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹੁੰਦੀ, ਤੇ ਮੇਰਾ ਤਾਂ ਰੋਜ਼ ਦਾ ਹੀ ਕੰਮ ਆ, ਹਨਾ ਮਮਾ?
ਗਾਇਸ, ਮਨੀਸ਼ਾ ਇਸ ਕਰਕੇ ਇਮੋਸ਼ਨਲ ਹੋ ਗਈ, ਮਨੀਸ਼ਾ ਕਹਿੰਦੀ ਇਤਨੀ ਸਵਾਦ ਸਬਜ਼ੀ, ਇਤਨੀ ਸਵਾਦ।
ਆਪਣੇ ਲਈ
ਚੱਲ ਝੂਠਾ।
ਆਪਣੇ ਲਈ ਮਿਰਚ ਲੱਗ ਗਈ ਸੀ ਮੈਨੂੰ ਜੀ। ਹਾਂ।
ਨਹੀਂ, ਜੇ ਚੀਜ਼ ਸਵਾਦ ਹੋਵੇ ਜਾਂ ਕੋਈ ਆਪਾਂ ਕੰਮ ਕਰੀਏ ਉਹ ਮਤਲਬ ਵਧੀਆ ਹੋਵੇ, ਤੇ ਆਪਣੀ ਤਾਰੀਫ ਕਰਨ 'ਚ ਕੋਈ ਮਾੜੀ ਗੱਲ ਤਾਂ ਨਹੀਂ, ਹਨਾ?
ਹਮ ਪਰ ਸਵਾਦ ਮੈਂ ਬਹੁਤ ਬਣੀ ਹੈ।
ਕਿਉਂਕਿ ਕਦੇ ਵੀ ਜਿਹੜਾ ਆਪਾਂ ਨੂੰ ਜਿਹੜਾ
ਗਾਇਸ, ਸੱਚੀ ਦੱਸਾਂ ਤਾਂ ਮੈਨੂੰ ਹਨਾ ਮਨੀਸ਼ਾ, ਮੇਰਾ ਬੁਖਾਰ ਵਾਲਾ ਮੂੰਹ ਸੀ, ਮੈਨੂੰ ਅੱਜ ਕਿੰਨੇ ਦਿਨਾਂ ਬਾਅਦ ਰੋਟੀ ਖਾਣ ਦਾ ਸਵਾਦ ਲੱਗਾ।
ਤੁਹਾਨੂੰ ਸਵਾਦ ਆਇਆ?
ਹਾਂ, ਵਧੀਆ ਲੱਗਿਆ।
ਨਹੀਂ ਤਾਂ ਬੁਖਾਰ 'ਚ ਸਵਾਦ ਨਹੀਂ ਹੁੰਦਾ ਹੁੰਦਾ ਉਹ।
ਕਿਉਂਕਿ ਗਾਈਜ਼, ਜਿਹੜਾ ਆਪਣਾ ਕ੍ਰੈਡਿਟ ਹੁੰਦਾ, ਆਪਾਂ ਨੂੰ ਕਦੇ ਛੱਡਣਾ ਨਹੀਂ ਚਾਹੀਦਾ ਲੈਣ ਤੋਂ।
हम मालूम है तेरे बाप को मत सिखा, चल।
Thank you, thank
ਦੇ card ਵੀ ਨਹੀਂ ਛੱਡਣਾ ਚਾਹੀਦਾ।
ਕਿਹੜਾ ਕਾਰਡ?
you.
Credit card ਦੋ ਮੈਨੂੰ ਮੇਰੇ ਹਿੱਸੇ ਦਾ।
ਅੱਛਾ।
ਗਾਇਸ, ਹੁਣ ਮੈਂ ਗੁੜ ਖਾਣੀ ਪਈ ਹੈ ਕਿਉਂਕਿ ਮੈਨੂੰ ਮਿਰਚ ਲੱਗ ਗਈ ਹੈ ਤੇ ਜਿਹਨੂੰ ਮੈਂ ਮਾਰਨ ਲਈ ਗੁੜ ਖਾਊਂਗੀ। ਸਾਡੇ ਘਰ ਕੁਛ ਮਿੱਠਾ ਨਹੀਂ ਸੀ।
ਗਾਇਸ, ਤੇ ਹੁਣ ਮਨੀਸ਼ਾ ਮੰਗਦੀ ਪਈ ਆਟੇ ਦਾ ਕੜਾਹ, ਤੇ ਮੈਨੂੰ ਆਟੇ ਦਾ ਕੜਾਹ ਵੀ ਬਣਾ ਕੇ ਦਊਂਗੀ ਕਿਉਂਕਿ ਬਹੁਤ ਟਾਈਮ ਹੋ ਗਿਆ ਮੈਂ ਇਹਨੂੰ ਲਾਰੇ ਲਾਉਂਦੀ ਪਈ, ਅੱਜ ਬਣਾ ਕੇ ਦਊਂ, ਕੱਲ ਬਣਾ ਕੇ ਦਊਂ।
ਹਾਂ, ਕਿਉਂਕਿ ਅੱਜ ਤੋਂ ਪਤਾ ਨਹੀਂ ਖਰੇ ਪੰਦਰਾਂ ਦਿਨ ਪਹਿਲਾਂ ਮੰਮਾ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੰਮਾ, ਹਾਂ, ਜੋ ਸੂਈ ਦਾ ਬਣਾਇਆ ਸੀ ਨਾ ਆਖਰੀ ਵਾਰੀ, ਉਹਨੂੰ ਦਸ ਪੰਦਰਾਂ ਦਿਨ ਹੋਈ ਗਏ ਹੋਣੇ।
ਲਾਸਟ ਟਾਈਮ ਜਦੋਂ ਸੂਜੀ ਦਾ ਬਣਾਇਆ ਸੀ। ਹਾਂ।
ਤੇ ਹਨਾ ਮੰਮਾ ਕਹਿੰਦੇ ਸੀ ਵੀ ਮੈਂ ਤੈਨੂੰ ਆਟੇ ਦਾ ਕੜਾਹ ਬਣਾ ਕੇ ਦਊਂਗੀ। ਸੋ ਦੇਖਦੇ ਹਾਂ ਹੁਣ ਮੰਮਾ ਮੈਨੂੰ ਆਟੇ ਦਾ ਕੜਾਹ ਬਣਾ ਕੇ ਦਿੰਦੇ ਕਿ ਨਹੀਂ?
ਓਕੇ ਗਾਇਜ਼, ਤੇ ਹਨਾ ਮੈਂ ਕੀ ਕਹਿਣਾ ਸੀ, ਮੈਂ ਕੀ ਕਹਿਣਾ ਸੀ?
ਇਹ ਕੀ ਹੈ? ਹਾਂ।
ਸਾਈ ਹੁਣਾਂ ਦੀ ਵੀਡੀਓ
ਹਾਂ ਗਾਇਜ਼, ਮੈਂ ਪਤਾ ਕੀ ਕਹਿਣਾ ਸੀਗਾ, ਮੈਂ ਇਹ ਕਹਿਣਾ ਸੀਗਾ ਕਿ ਹੈ ਨਾ ਮੰਮਾ ਮੰਮਾ ਕਦੇ ਕਦੇ ਨਾ ਬਣਾਉਂਦੇ ਹੁੰਦੇ ਆਪਣੇ ਲਈ ਗੁੜ ਵਾਲਾ ਗੁੜ ਵਾਲਾ ਕੜਾਹ, ਕਿਉਂਕਿ ਮੈਨੂੰ ਤੇ ਮਨੀਸ਼ਾ ਦੇ ਪਾਪਾ ਨੂੰ ਤਾਂ ਪਸੰਦ ਨਹੀਂ ਹੈਗਾ। ਪਾਪਾ ਵੈਸੇ ਖਾ ਲੈਂਦੇ ਹੁੰਦੇ, ਪਾਪਾ ਪਾਪਾ ਨੂੰ ਪਸੰਦ ਨਹੀਂ ਹੈਗਾ। ਮੰਮਾ ਕਹਿੰਦੇ ਹੁੰਦੇ ਕਿ ਮੈਂ ਇੰਨੇ ਮਤਲਬ ਬਣਾਇਆ ਤੇ ਤੁਸੀਂ ਖਾ ਲਓ। ਤੇ ਮੰਮਾ ਨਾ ਗੁੜ ਵਾਲਾ ਕੜਾਹ ਪਸੰਦ ਕਰਦੇ ਆ ਤੇ ਮੈਨੂੰ ਨਾ ਆਟੇ ਦਾ ਕੜਾਹ ਪਸੰਦ ਆ, ਮਤਲਬ ਜਿਹੜਾ ਗੁਰਦੁਆਰੇ 'ਚ ਮਿਲਦਾ ਹੁੰਦਾ ਨਾ, ਬੜਾ ਵਧੀਆ ਵਾਲਾ। ਤੇ ਉਹ ਤੇ ਇਹ ਤਾਂ ਖਾਂਦੀ ਨਹੀਂ ਹੈਗੀ ਸੂਜੀ ਵਾਲਾ ਕੜਾਹ।
ਅੱਛਾ ਫਲੀ ਆਟੇ ਦਾ ਕੜਾਹ ਮਿੱਠਾ ਆ। ਗਾਇਸ,
ਗਾਇਸ, ਕੜਾਹ ਜੇ ਬਣਿਆ ਤਾਂ ਮਨੀਸ਼ਾ ਪਹਿਲਾਂ ਕਹੀ ਜਾਂਦੀ ਮਿੱਠਾ ਹੈ।
ਮੈਂ ਪਹਿਲੇ ਕਹਿ ਰਿਹਾ ਮਿੱਠਾ ਤਾਂ ਮਿੱਠਾ ਹੀ ਬਣਾਉਣਾ। ਗਾਇਸ, ਇਹਨੇ ਇੱਕ ਵੀਡੀਓ YouTube ਤੇ ਬਹੁਤ ਜ਼ਿਆਦਾ ਫਨੀ ਆ ਤੇ ਉਹਦੇ ਵਿੱਚ ਕਹਿੰਦਾ ਆਟੇ ਦਾ ਕੜਾਹ ਮਿੱਠਾ ਆ।
ਆਹੋ, ਜਿਹੜਾ ਨਾ ਉਹਦੇ ਵਿੱਚ ਨਿ- ਨਿੱਕਾ ਬੱਚਾ ਨਹੀਂ ਹੁੰਦਾ, ਉਹ ਕਹਿੰਦਾ ਹੁੰਦਾ, ਪਤਾ ਨਹੀਂ ਅਜੀਬ ਜਿਹੀ ਆਵਾਜ਼ 'ਚ ਕਹਿੰਦਾ ਹੁੰਦਾ। ਗਾਈਜ਼, ਮਨੀਸ਼ਾ ਦੀ ਵਿਸ਼ ਪੂਰੀ ਹੋਣ ਜਾ ਰਹੀ ਹੈ, ਮੰਮਾ ਬਣਾਉਣ ਲੱਗੇ ਇਹਦੇ ਲਈ ਆਟੇ ਦਾ ਕੜਾਹ। ਤੇ ਮੰਮਾ ਇੱਥੇ ਕੜਾਈ ਕੜਾਈ ਵਗੈਰਾ ਲੱਭਦੇ ਪਏ ਆ ਤੇ ਅ, ਖੰਡ ਲੱਭਦੇ ਪਏ ਆ।
ਮਿੱਠਾ
ਹੈਗੀ ਮੰਮਾ ਡੱਬੇ 'ਚ?
ਥੋੜੀ ਸੀ ਹੈ,
ਮੂੰਹ ਕਿੱਦਾਂ ਕੀਤਾ?
ਯਾਨੀ ਕਿ ਖਤਮ ਹੈ, ਫਿਰ ਮੂੰਹ ਏਦਾਂ ਹੀ ਕਰਨਾ।
ਓਕੇ, ਖੰਡ ਪਾਉਣੀ ਪੈਣੀ, ਲੱਭਣੀ ਪੈਣੀ। ਗਾਈਜ਼, ਇੱਕ ਜਦੋਂ ਅ, ਚੀਜ਼ ਲੱਭਣੀ ਪੈਂਦੀ ਹੁੰਦੀ ਨਾ, ਮਤਲਬ ਸਾਰੀ ਜਗ੍ਹਾ ਲੱਭ ਲਓ, ਉੱਥੇ ਹੁੰਦੀ ਨਹੀਂ ਹੈਗੀ। ਹੁੰਦੀ ਅੱਖਾਂ ਦੇ ਸਾਹਮਣੇ ਪਰ ਦੀਦੀ ਨਹੀਂ, ਕਈ ਵੇਲੇ ਇਦਾਂ ਹੋ ਜਾਂਦਾ ਹੈ।
ਚਲ ਕੋਈ ਨਾ ਪੁੱਤ, ਤੂੰ ਉਹ ਬਾਲਟੀ 'ਚ ਦੇਖੀ ਹੈ।
ਓਕੇ ਗਾਈਜ਼, ਦੇਖੋ ਮੰਮਾ ਬਣਾਉਂਦੇ ਪਏ ਆ ਕੜਾਹ
तो क्या नाचूं मैं?
ਤੇ ਮੰਮਾ ਨੂੰ ਚੀਨੀ ਵੀ ਕੱਢ ਦਿੱਤੀ ਆ। ਗਾਈਜ਼, ਮੈਂ ਮੰਮਾ ਨੂੰ ਕਿਹਾ ਮਿੱਠਾ ਘੱਟ ਹੀ ਰੱਖਿਓ ਕਿਉਂਕਿ ਵਧੀਆ ਨਾ ਲੱਗਦਾ ਜ਼ਿਆਦਾ ਮਿੱਠਾ।
ਚਲ ਕੋਈ ਨੀ, ਦੇਖਦੇ ਹਾਂ ਕਿੱਦਾਂ ਦਾ ਬਣਦਾ।
ਹੂੰ ਤੇ ਮੰਮਾ ਕਹਿੰਦੇ ਫਿੱਕਾ ਜਿਹਾ ਨਹੀਂ ਵਧੀਆ ਲੱਗਦਾ, ਮਤਲਬ ਮੀਡੀਅਮ ਜਿਹਾ ਹੋਊਗਾ, ਮੰਮਾ ਕਹਿੰਦੇ ਮਿੱਠਾ। ਗਾਈਜ਼, ਮਨੀਸ਼ਾ ਦੀ ਨਾ ਇੱਕ ਸਬਜੈਕਟ ਦੀ ਕਾਪੀ ਨਹੀਂ ਲੱਭਦੀ ਪਈ, ਜਿਹਦਾ ਕਿ ਮਤਲਬ ਬਹੁਤ ਜ਼ਰੂਰੀ ਹੈ ਕਿਉਂਕਿ ਇਹਦਾ ਪੇਪਰ ਆ, ਸੋ ਉਹਦੀ ਕਾਪੀ ਨਹੀਂ ਲੱਭਦੀ ਪਈ। ਤਾਲੀਆਂ।
ਜਦੋਂ ਨਾ ਪਿਛਲੀ ਵਾਰੀ ਮਤਲਬ ਪੇਪਰ ਪੈ ਕੇ ਹਟੇ ਸੀ ਕੁਛ ਸਮੇਂ ਪਹਿਲਾਂ, ਦਸ ਪੰਦਰਾਂ ਦਿਨ ਪਹਿਲਾਂ ਜਿਹੜੇ ਪੇਪਰ ਪਏ ਸੀਗੇ ਹਨਾ, ਤੇ ਉਹਦੇ ਵਿੱਚ ਪਤਾ ਜਿੱਦਾਂ ਕਿ ਉਹ ਸੀਗਾ, ਮਤਲਬ ਮੈਂ ਆਪਣੀ ਕਾਪੀ ਕੱਢ ਕੇ ਇੱਥੇ ਰੱਖੀਆਂ ਸੀਗੀਆਂ ਤੇ ਬਾਅਦ ਚੋਂ ਮੈਨੂੰ ਕਾਪੀ ਲੱਭੀ ਨਹੀਂ।
ਹੂੰ ਹੂੰ
ਮੈਂ ਆਪਣੇ ਬੈਗ 'ਚ ਸਾਰੀਆਂ ਕਾਪੀ ਪਾ ਲਈਆਂ ਸੀ ਪਰ ਉਹ ਕਾਪੀ ਹੈ ਨਹੀਂ ਸੀ। ਜਾਂ ਤਾਂ ਮੇਰੀ ਕਾਪੀ ਚੋਰੀ ਹੋ ਗਈ ਜਾਂ ਘਰੇ ਗਵਾਚ ਗਈ ਆ। ਸੋ ਮੈਂ ਆਪਣੀ ਫਰੈਂਡ ਦੀ ਕਾਪੀ ਲੈ ਕੇ ਆਉਂਗੀ ਸ਼ਾਮ ਨੂੰ।
ਗਾਈਜ਼, ਇਹਦੀ ਕਾਪੀ ਘਰੇ ਗਵਾਚ ਨਹੀਂ ਸਕਦੀ, ਦੇਖੋ, ਕਿਉਂਕਿ ਸਾਡੇ ਬੁ- ਸਾਡੀਆਂ ਬੁੱਕਸ ਨਾ ਇੱਥੇ ਪਈਆਂ ਹੁੰਦੀਆਂ ਤੇ ਕਾਪੀਜ਼ ਵੀ ਇੱਥੇ ਪਈਆਂ ਹੁੰਦੀਆਂ।
ਉੱਪਰ ਤੂੰ ਉੱਪਰ ਦੇਖੇ, ਕੋਈ ਕਾਪੀ ਨਹੀਂ ਹੈਗੀ?
ਉੱਤੇ ਰੱਖਦੇ ਨਹੀਂ ਆਪਾਂ, ਉੱਤੇ ਸਵਾਲ ਹੀ ਨਹੀਂ ਪੈਦਾ ਹੁੰਦਾ।
ਨਹੀਂ, ਉੱਧਰ ਤੂੰ ਦੇਖਿਆ ਕੋਈ ਕਾਪੀ ਦਿਸੀ ਤੈਨੂੰ?
ਨਹੀਂ, ਮੈਨੂੰ ਕੋਈ ਦਿੱਤੀ ਨਹੀਂ।
ਫਿਰ ਗਾਇਸ, ਮੇਰੀ ਕਾਪੀ ਚੋਰੀ ਹੋ ਗਈ ਹੈ ਤੇ ਮੈਂ ਆਪਣੀ, ਹਾਂ, ਮੈਂ ਕਿਹਾ ਤੂੰ ਤਾਂ ਪੜ੍ਹਨਾ ਨਹੀਂ, ਮੈਂ ਤਾਂ ਪੜ੍ਹ ਲਈ ਦੇ।
ਹੂੰ ਤੇ ਹੁਣ ਇਹਨੇ ਆਪਣੀ ਫਰੈਂਡ ਦੀ ਲੈਣ ਜਾਣੀ ਨਾ ਤੂੰ।
ਕਹਿੰਦੀ ਲੈ ਜਾ ਲੈ ਜਾ, ਉਹ ਵੀ ਮੋਰ ਉਹ ਵੀ ਮੋਰ ਸਿਰਾ ਲੈ ਜਾ ਲੈ ਜਾ, ਕਹਿੰਦੀ ਸ਼ਾਮ ਨੂੰ ਆ ਕੇ।
ਹਾਏ।
ਮੈਂ ਕਿਹਾ ਸ਼ਾਮ ਨੂੰ ਲੈਣ ਆਉਂਗੀ।
ਹੂੰ
ਦੇਖਦੇ ਪਾਪਾ ਲੈਣ ਜਾਉਂਗੇ ਮੈਂ ਨਾ ਕਾਪੀ।
ਹਾਂ, ਨਹੀਂ ਤੂੰ ਕੱਲੀ ਜਾਣੀ ਸਕੂਟਰੀ ਤੇ ਕੋਈ
ਕੱਲੀ ਕਦ ਜਾਉਂਗਾ? ਲੱਤਾਂ ਤੁੜਾਉਣੀਆਂ।
ਇਹ ਜਵਾ ਇਹ ਸਵਾਲ ਪੁੱਛਣ ਦੀ ਤੇ ਤੂੰ ਹਿੰਮਤ ਕਿੱਦਾਂ ਕੀਤੀ?
ਆ ਮੋਨਾ ਲੈ ਜੀ ਨਾਲ।
ਮੇਰੇ ਕਹਿਣ ਦਾ ਮਤਲਬ ਕਹਿਣ ਦਾ ਮਤਲਬ ਜੇ ਪਾਪਾ ਦਾ ਟਾਈਮ ਨਾ ਹੋਇਆ, ਉਸ ਹਿਸਾਬ ਨਾਲ ਕਹਿੰਦੀ ਹਾਂ।
ਗਾਈਜ਼, ਪਾਪਾ ਜਾਂਦੇ ਹੁੰਦੇ ਪਾਪਾ। ਓਕੇ, ਪਾਪਾ ਕੀ ਕਿਹਾ ਤੁਸੀਂ?
ਮੋਨਾ ਨੂੰ ਬੋਲੀ ਮੈਂ ਕਿ ਲੈ ਜੀ ਨਾਲ।
ਮੋਨਾ ਵੀ ਮੈਂ ਹਸਪਤਾਲ ਮਿਲਣੀ, ਮੈਂ ਵੀ ਮੋਨਾ ਦੇ ਨਾਲ। ਇੱਕ ਮੋਨਾ ਦਾ ਬਿਸਤਰਾ ਇੱਧਰ ਲੱਗਾ ਹੋਣਾ, ਮੇਰਾ ਇੱਧਰ।
ਹਸਪਤਾਲ ਹਸਪਤਾਲ 'ਚ।
ਹਸਪਤਾਲ ਹਸਪਤਾਲ ਹਸਪੀਟਲ ਵਿੱਚ।
ਇਹ ਦੇਖ, ਹਸਪਤਾਲ 'ਚ ਦੋ ਉਹ ਦੋ ਵਰਡ ਨਿਕਲਦੇ ਗਾਈਜ਼, ਇੱਕ ਹੱਸ ਹੋ ਗਿਆ, ਇੱਕ ਪਤਾ ਪਾਤਾਲ ਹੋ ਗਿਆ, ਜਿਹੜਾ ਕਿ ਨੀਚੇ ਧਰਤੀ ਦੇ।
ਯੈਸ।
ਤੇ ਇੱਕ ਹੱਸ ਹੋ ਗਿਆ। ਓ ਮਾਈ ਗॉश।
ਓ ਮਾਈ ਗॉड, ਪਤਾ ਹੀ ਨਹੀਂ ਸੀ ਸਾਨੂੰ।
ਨਹੀਂ ਪਤਾ ਸੀ ਤਾਂ ਹੀ ਤਾਂ ਤੈਨੂੰ ਦੱਸਿਆ।
ਪਤਾ ਸੀ ਮੈਨੂੰ।
ਜੇ ਪਤਾ ਹੁੰਦਾ ਤੂੰ ਨਾ ਦੱਸਦੀ। ਗਾਈਜ਼, ਮੈਂ ਹੁਣੀ ਦੋ ਵਰਡ ਕੱਢੇ ਇਹਨਾਂ ਦੋਵਾਂ ਵਿੱਚੋਂ।
ਉਹ ਪਤਾ ਕੀ ਕਹਿਣਾ ਚਾਹੁੰਦੇ ਆ? ਇਹ ਉਹ ਪਤਾ ਕੀ ਕਹਿਣਾ ਚਾਹੁੰਦੇ ਆ?
ਪਤਾਲ 'ਚ ਜਾ ਕੇ ਹੱਸੋ।
ਉਹ ਕਹਿੰਦੇ ਪਹਿਲਾਂ ਹੱਸ ਤੇ ਫਿਰ ਪਤਾਲ 'ਚ ਜਾ।
कैसे कैसे लोग रहते हैं यार यहाँ पर।
ਅੱਛਾ ਗਾਈਜ਼, ਕੜਾਹ is ready.
Guys, ਮੈਂ ਇੰਨਾ ਕੀ ਬਣਾਇਆ ਦੇਖ ਲਓ, ਭਾਵਾਂ ਕੜਾਈ ਖਾਲੀ।
ਹੂੰ
ਗਾਇਸ, ਕਿਉਂਕਿ ਮੈਂ ਉਨੀ ਕੀ ਚੀਜ਼ ਬਣਾਉਣੀ ਹੁੰਨੀ ਆ ਜਿੰਨੀ ਖਾ ਹੋ ਜਾਵੇ।
ਨਾਲੇ ਕੜਾਹ ਤਾਂ ਮੈਂ ਜ਼ਿਆਦਾ ਖਾ ਵੀ ਨਹੀਂ ਹੁੰਦਾ।
ਹੂੰ ਕਿਉਂਕਿ ਬਾਅਦ 'ਚ ਫਿਰ ਬੇਸਵਾਦੀ ਜਿਹੀ ਹੋ ਜਾਂਦੀ, ਠੰਡੀ ਕਰ ਰੱਖ ਲਓ ਉਹਨੂੰ, ਗਰਮ ਕਰਕੇ ਫਿਰ ਦੁਬਾਰਾ ਖਾਓ ਹਨਾ, ਫਿਰ ਟੇਸਟ ਵੀ ਨਹੀਂ ਹੁੰਦਾ।
ਹੂੰ
ਟੇਸਟ ਕਰਤੇ ਹਾਂ। ਇਹ ਸਭ ਇਹ ਤੋਂ ਸਾਬਿਤ ਹੁੰਦਾ ਕਿ ਤੁਸੀਂ ਮੇਰੀ ਮੰਮੀ।
शाबाश बेटा, बहुत बढ़िया मुन्ना।
ਬਹੁਤ ਸਵਾਦ ਬਣਿਆ। ਹਾਂਜੀ, ਸਵਾਦ ਲੱਗਾ।
ਗਾਈਜ਼, ਮਿੱਠਾ ਬਿਲਕੁਲ ਮੇਰੀ ਪਸੰਦ ਦਾ ਘੱਟ ਤੇ ਮਤਲਬ ਕਿ ਇੱਦਾਂ ਇੱਦਾਂ ਤਾਂ ਮੈਂ ਲੱਗਦਾ ਜਿੱਦਾਂ ਨਸ਼ਾ ਚੜ ਗਿਆ ਹੁੰਦਾ, ਬਟ ਵਧੀਆ ਬਣਿਆ, ਬਹੁਤ ਵਧੀਆ ਬਣਿਆ।
ਹੂੰ, ਬੜੀਆ।
ਮੰਨ ਲਓ, ਦੱਸੋ।
ਗਾਇਸ, ਬਹੁਤ ਸਵਾਦ ਬਣਿਆ, ਬਣਾ ਵੀ ਮੈਂ ਪੰਜਾਂ ਮਿੰਟਾਂ 'ਚ ਦਿੱਤਾ।
ਹੂੰ ਦੇਖੋ, ਮੈਂ ਤੇ ਮੰਮਾ ਨੇ ਖਾ ਲਿਆ, ਮਨੀਸ਼ਾ ਖਾਂਦੀ ਪਈ ਹੈ ਤੇ ਪਾਪਾ ਦਾ ਪਿਆ ਹੋਇਆ।
ਗਾਇਸ, ਇਹਨਾਂ ਨੇ ਪਹਿਲਾਂ ਤਾਂ ਖਾ ਲਿਆ ਕਿਉਂਕਿ ਇਹ ਮਤਲਬ ਗਰਮ ਗਰਮ ਖਾ ਲੈਂਦੇ, ਮੈਨੂੰ ਗਰਮ ਚੀਜ਼ ਪਸੰਦ ਨਹੀਂ। ਤੇ ਆਟੇ ਦਾ ਕੜਾਹ ਬਹੁਤ ਜ਼ਿਆਦਾ ਸਵਾਦ ਬਣਿਆ। ਤੇ ਜਦੋਂ ਹੀ ਤੁਸੀਂ ਆਟੇ ਦਾ ਕੜਾਹ ਖਾਓ ਤੇ ਮੇਰੀ ਇਹ ਗੱਲ ਯਾਦ ਜ਼ਰੂਰ ਕਰਿਓ, ਆਟੇ ਦਾ ਕੜਾਹ ਮਿੱਠਾ ਆ, ਤਾਂ ਕਿ ਤੁਹਾਨੂੰ ਹਮੇਸ਼ਾ ਜਦੋਂ
ਗਾਇਸ, ਹੋਰ ਕੋਈ ਗਦਰ ਨੂੰ ਯਾਦ ਕਰੇ ਨਾ ਕਰੇ, ਮਨੀਸ਼ਾ ਜ਼ਰੂਰ ਕਰਦੀ ਆ।
ਹੂੰ
ਗਦਰ ਚ ਗਾਇਸ ਉਹਨਾਂ ਨੇ ਗਦਰ ਦੀ ਕਲਿੱਪ ਲੈ ਕੇ ਫਨੀ ਕਲਿੱਪ ਬਣਾਈ ਹੋਈ ਆ। ਤੇ ਗਾਇਸ ਤੁਸੀਂ
ਤੇ ਗਾਈਜ਼, ਜੇ ਤੁਸੀਂ ਵੀ ਦੇਖਣੀ ਹੈ ਤਾਂ ਤੁਸੀਂ ਹੱਸਣਾ, ਮਤਲਬ ਹੱਸਣਾ ਬਹੁਤ ਚਾਹੁੰਦੇ ਆ ਤੇ ਤੁਸੀਂ ਵੀ ਦੇਖ ਸਕਦੇ ਹੋ ਗਦਰ ਮੂਵੀ ਭਰ ਕੇ ਨਾ, ਉਹ ਫਿਰ ਭਰੀ ਭਰਿਓ ਕਿ ਆਟੇ ਵਾ ਆਟੇ ਦਾ ਕੜਾਹ ਮਿੱਠਾ ਆ ਸੀਨ ਵਗੈਰਾ, ਇੱਦਾਂ ਦਾ ਕੁਛ ਭਰ ਲਿਓ।
ਉਹਦਾ ਨਹੀਂ ਨਹੀਂ, ਜਾਂ ਜਿੱਦਾਂ ਫਨੀ ਮਿਮਿਕਰੀ ਵਗੈਰਾ, ਮੈਡ ਲਿਪਸ ਵਗੈਰਾ ਜਿੱਦਾਂ ਪਹਿਲਾਂ ਬਣਦੇ ਹੁੰਦੇ ਸੀ, ਬੜੇ ਬਣੇ ਸੀਗੇ।
ਹਾਂ
ਤੇ ਗਾਇਸ, ਜਦੋਂ ਵੀ ਤੁਸੀਂ ਖਾਓਗੇ ਨਾ, ਮੈਨੂੰ ਯਾਦ ਜ਼ਰੂਰ ਕਰਿਓ, ਆਟੇ ਦਾ ਕੜਾਹ ਮਿੱਠਾ ਆ।
ਹਾਏ ਰੱਬਾ, ਬਸ ਕਰ।
ਗਾਈਜ਼, ਮੰਮਾ ਹਾਰਡ ਵਰਕ ਕਰਦੇ ਹੋਏ ਦੇਖੋ।
ਗਾਇਸ, ਮੋਤੀ ਲਾਉਣੇ ਪੈਂਦੇ ਆ ਕਿਉਂਕਿ ਜੈਂਪਰ ਬਣਾਉਣੇ ਆਸਾਨ ਨਹੀਂ, ਇੰਨੇ ਭਾਰੇ ਭਾਰੇ ਸੂਈਆਂ ਬਹੁਤ ਟੁੱਟਦੀਆਂ ਇਸ ਕਰਕੇ।
ਹੂੰ ਕੱਲ ਪਾਪਾ ਦੀਆਂ ਚਾਰ ਸੂਈਆਂ ਟੁੱਟੀਆਂ ਇੱਕ ਜੰਪਰ ਤੇ, ਹਨਾ ਪਾਪਾ? ਤੇ ਦੇਖੋ ਗਾਈਜ਼।
ਗਾਇਸ, ਇਹ ਮੋਤੀ ਜਿਹੜੇ ਮਸ਼ੀਨ ਦਾ ਟਾਈਮ ਹਿਲਾ ਦਿੰਦੇ, ਇੰਨੇ ਭੈੜੇ ਮੋਤੀ ਆ ਇਹ।
ਮਸ਼ੀਨ ਖਰਾਬ ਹੋ ਜਾਵੇ ਤਾਂ ਪੰਜ ਸੌ ਦਾ ਨੋਟ ਲੱਗ ਜਾਂਦਾ।
ਹਾਂ,
ਹੂੰ
ਮੇਰਾ ਵੀ ਟਾਈਮ ਲਾ ਦੋਗੇ? ਮੈਨੂੰ ਕੁਝ ਸਾਲ ਪਿੱਛੇ ਜਾਣਾ ਚਾਹੀਦਾ ਹੈ।
ਪਿੱਛੇ ਚੱਲ।
ਕਿਉਂ, ਤੂੰ ਪਿੱਛੇ ਜਾ ਕੇ ਕੀ ਕਰਨਾ?
ਨਹੀਂ, ਐਲ ਕੇ ਜੀ ਚ ਜਾਣਾ ਹੁਣ।
गजब बेइज्जती है।
ਲੋਕੀ ਗਾਂ ਨੂੰ ਵਾਦੇ ਵਜਾਉਣ ਨੂੰ ਜਾਂਦੀ ਆ।
ਐਲ ਕੇ ਜੀ।
ਗਾਈਜ਼, ਇਹ ਦੋਵੇਂ ਨਾ ਫਾਲਤੂ ਕੰਮ ਕਰਨ ਲਈ ਲੜੀ ਜਾਂਦੇ ਆ ਕੀ ਇਹਨਾਂ ਨੇ ਹੁਣ ਨਾ ਇਰੀਟੇਟ ਕਰ ਦੇਣਾ ਮੈਨੂੰ ਦੋਵਾਂ ਨੇ।
ਗਾਇਸ ਗਾਇਸ ਮਜ਼ਾ ਆਉਂਦਾ ਪਿਆ,
ਗਾਇਸ, ਬਹੁਤ ਇੰਜੋਏ ਹੁੰਦਾ ਪਟਾਕੇ ਵਜਾਉਣਾ।
ਬੜਾ ਚਿੱਲ ਹੁੰਦਾ ਪਿਆ ਗਾਇਸ। ਇੱਕ ਮਿੰਟ, ਟਾਈਮ ਹੈ ਨਹੀਂਗਾ ਗਾਇਸ, ਇਹ ਮੈਨੂੰ ਮਜਬੂਰ ਕਰਦੀ ਮੇਰੇ ਨਾਲ ਕ੍ਰੀਏਟਿਵ ਰੀਲਸ ਬਣਾਉਂਦਾ, ਪਰ ਮੇਰੇ ਤੋਂ I have no time, ਪਤਾ ਨਹੀਂ ਕਾਹਤੋਂ ਆ ਮੇਰੇ ਤੋਂ ਟਾਈਮ ਕਾਹਤੋਂ ਨਹੀਂ ਹੈਗਾ।
ਫੋਨ ਆ ਗਿਆ।
ਚਲ ਕੋਈ ਨਹੀਂ, ਟਾਈਮ ਨਿਕਲ ਆਊਗਾ।
ਮੈਂ ਆਪਣਾ ਕੰਮ ਵੀ ਐਡਿਟ ਕਰਨਾ ਹੁੰਦਾ ਆ, ਉੱਤੇ ਇਰੀਟੇਟ ਕਰਦੀ ਰਹਿੰਦੀ ਆ।
ਹਜੇ ਗਾਇਸ ਮੈਂ ਆਪਣੀ ਸਹੇਲੀ ਘਰੇ ਕਾਪੀ ਲੈਣ ਵੀ ਜਾਣਾ। ਅੰਮਾ ਉਡੀਕਦੀ ਹੋਣੀ, ਆਈ ਨਹੀਂ ਪਲੀਜ਼, ਆਈ ਨਹੀਂ।
ਤੂੰ ਏਦਾਂ ਕਰੀ, ਸਵੇਰੇ ਲੈ ਆਈ ਪੁੱਤ, ਹਨਾ?
ਨਾ ਮੰਮਾ, ਸਵੇਰੇ ਸਵੇਰੇ ਨਹੀਂ ਮੈਂ ਕਿਸੇ ਦੇ ਘਰੇ ਜਾਣੀ ਹੁੰਦੀ, ਅਗਲਾ ਚਾਹ ਪਾਣੀ ਰੱਖ ਕੇ ਬਹਿ ਜਾਵੇ ਪੋਰੇ।
ਸਵੇਰੇ ਸਵੇਰੇ ਜਾ ਕੇ, ਹਨਾ ਮੋਹਨ ਨੂੰ ਲੈ ਲਓ।
ਤਾਂ ਉੱਦਾਂ ਤੈਨੂੰ ਕਿਹੜਾ ਨਹੀਂ ਪੁੱਛਣਾ ਉਹਨਾਂ ਨੇ ਕੁਛ।
ਨਹੀਂ ਨਹੀਂ ਨਹੀਂ, ਉਹ ਸਵੇਰ ਨੂੰ ਨਹੀਂ ਮੈਂ ਜਾਣਾ, ਮੈਂ ਹੁਣੇ ਜਾਣਾ ਹੈ।
ਗਾਈਜ਼, ਮੈਂ ਨਾ ਮੈਕਰੋਨੀ ਬਣਾਈ ਸੀਗੀ ਮੈਂ ਆਪਣੇ ਮੰਮਾ ਲਈ, ਤੇ ਮਤਲਬ ਬਣਾਈ ਸੀ ਮੈਂ ਅਹ ਮੈਂ ਕਿਹਾ ਵੀ ਮਨੀਸ਼ਾ ਤੇ ਪਾਪਾ ਵੀ ਖਾ ਲੂਗੇ, ਬਟ ਪਹਿਲਾਂ ਮਨੀਸ਼ਾ ਕਹਿੰਦੀ ਮੈਂ ਖਾਣੀ ਨਹੀਂ, ਫਿਰ ਬਾਅਦ ਚ ਕਹਿੰਦੀ ਚੱਲ ਥੋੜ੍ਹੀ ਜਿਹੀ ਦੇ ਦੇ, ਮੈਂ ਟੇਸਟ ਕਰ ਲੈਂਦੀ ਹਾਂ। ਬਟ ਮੈਂ ਇਹਨੂੰ ਕਿਹਾ ਤੂੰ ਖਾ, ਟੇਸਟ ਕਰਨ ਲਈ ਨਹੀਂ, ਤੂੰ ਖਾ।
ਗਾਇਸ, ਸੌਸ ਦੇਖਿਆ ਨੇ ਕਿੰਨੀ ਪਾਈ ਹੈ? ਦੇਖ ਕੇ ਗੁੱਸਾ ਆ ਗਿਆ।
ਹੋਰ ਤੈਨੂੰ ਮੈਂ ਅਹ, ਡੁਬੋ ਡੁਬੋ ਕੇ ਦੇਵਾਂ ਉਹ 'ਚ?
ਨਹੀਂ, ਥੋੜੀ ਪਾ ਤਾਂ ਦਿੰਦੇ ਆ ਗਈ।
ਨਹੀਂ ਨਹੀਂ ਨਹੀਂ, ਘੱਟ ਖਾ।
ਮੈਂ ਸੌਸ ਪਾਈ ਨਹੀਂ ਕਿਉਂਕਿ ਮੈਨੂੰ ਟੇਸਟੀ ਨਹੀਂ ਲੱਗਦੀ ਸੌਸ ਪਾ।
ਮੈਂ ਖਾ ਕੇ ਦੱਸਦੀ ਹਾਂ।
ਓਕੇ।
ਮੈਨੂੰ ਗਾਇਸ ਇੱਥੇ ਜ਼ਿਆਦਾ ਪਿਆਜ਼ ਪਸੰਦ, ਪਰ ਇਹ ਜ਼ਿਆਦਾ ਪਿਆਜ਼ ਪਾਉਂਦੀ ਨਹੀਂ ਕਿਉਂਕਿ ਇਹਨੂੰ ਨਹੀਂ ਪਸੰਦ।
ਅਗਲੀ ਵਾਰ ਦੇਖੀ ਤੇਰੀ ਪਸੰਦ ਦੀ ਬਣਾਉਂਗੀ।
ਨਹੀਂ, ਠੀਕ ਸੀਗੀ,
ਹਾਂ,
ਹੂੰ ਕਿਉਂਕਿ ਮੰਮਾ ਵੀ ਕਹਿੰਦੇ ਹੁੰਦੇ ਜ਼ਿਆਦਾ ਨਾ ਪਾਇਆ ਕਰ।
ਠੀਕ ਸੀਗੀ।
ਚਾਹ ਸ਼ਿਕੰਜਵੀ ਹੋਈ ਪਈ ਆ।
ਹਾਂ।
ਪਤਾ ਨਹੀਂ ਗਾਇਸ, ਮੈਨੂੰ ਪਿਆਜ਼ ਪਸੰਦ ਆ। ਹੂੰ ਹੋਰ ਬਣੀ
ਪਹਿਲਾਂ ਮੂੰਹ 'ਚ ਪੈਣ ਤਾਂ ਦੇ।
ਨਾ, ਰੁਕ ਜਾ, ਪਲੇਟ ਖਾ ਕੇ ਦੱਸਦੀ ਸਵਾਦ ਬਣੀ।
ਅੱਛਾ।
ਨਾਟਕਾਂ ਕੋ ਥੋੜੀ ਹਮ ਮੈਂ ਤੇ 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 ਦੱਸਿਆ ਮੈਂ ਤੈਨੂੰ।
ਹਾਂ, thanks.
ਹੂੰ ਸਵਾਦ ਬਣੀ ਹੈ।
Thanks.
Guys, ਇਹਨੇ ਪਹਿਲਾਂ ਬਣਾਉਂਦੀ ਵਕਤ ਤੇ ਜਦੋਂ ਇਹਨੇ ਖਾਧੀ ਤੇ ਬਲੌਗ ਨਹੀਂ ਬਣਾਇਆ, ਮੈਨੂੰ ਬੜਾ ਗੁੱਸਾ ਚੜਿਆ। ਮੈਂ ਕ੍ਰੋਧਿਤ ਹੋ ਗਈ। ਮੈਂ ਕਿਹਾ ਤੂੰ ਬਲੌਗ ਨਹੀਂ ਬਣਾਇਆ, ਕਿਉਂਕਿ ਮੈਂ ਉੱਤੇ ਗਈ ਸੀ ਨਾ ਕੰਮ ਕਰਨ, ਤੇ ਮੈਂ ਬਣਾ ਲੈਣਾ ਸੀ।
ਹੂੰ।
ਮੈਂ ਐਡਿਟ ਕਰਨ ਗਈ ਸੀ ਤੇ ਮੈਨੂੰ ਕੀ ਪਤਾ, ਮੈਨੂੰ ਲੱਗਾ ਤੂੰ ਥੱਲੇ ਤੂੰ ਤਾਂ ਜੋਤ ਕਰਦੀ ਸੀ।
ਗਾਇਜ਼, ਮੈਂ ਜੋਤ ਕਰਦੀ ਸੀ, ਬਾਅਦ ਚ ਨਾ ਸਡਨਲੀ ਪਲਾਨ ਬਣਿਆ।
ਸਡਨਲੀ ਤੇ ਕਰੇਵਿੰਗ ਉੱਠੀ, ਓ ਮਾਈ ਗੋਡ, ਮੈਕਰੋਨੀ ਵੀ ਲੈਂਦੀ ਆ।
ਨਹੀਂ ਨਹੀਂ ਗਾਇਜ਼, ਇਹ ਬਹੁਤ ਟਾਈਮ ਦੀ ਲਿਆਂਦੀ ਪਈ ਹੈ ਹਨਾ ਅੰਮਾ, ਕਾਫੀ ਟਾਈਮ ਦੀ ਲਿਆਂਦੀ ਪਈ ਹੈ ਨਾ, ਕਿਉਂਕਿ ਅਸੀਂ ਜ਼ਿਆਦਾ ਬਣਾਉਂਦੇ ਨਹੀਂ ਇਹ।
ਹੂੰ, ਬਣਾਈ ਨੀ। ਇਹ ਤਾਂ ਦੋ ਮਹੀਨੇ ਹੋ ਗਏ ਹੁਣ ਮੈਨੂੰ ਲੱਗਦੀ ਆ
ਦੋ ਦੋ
ਹਾਂ ਗਾਇਸ,
ਦੇਖੀ।
ਤਿੰਨ ਮਹੀਨੇ।
ਇੱਕ ਗੱਲ ਆ, ਇਹਨੂੰ ਖਾਣ 'ਚ ਮਿਹਨਤ ਬਹੁਤ ਹੁੰਦੀ ਕਿਉਂਕਿ ਥੋੜੀ ਹਾਰਡ ਜਿਹੀ ਹੁੰਦੀ ਨਾ, ਹਨਾ।
ਤੇ ਹਨਾ ਮੈਂ ਕਿਹਾ ਨਾ ਇਹਦੀ ਐਕਸਪਾਇਰੀ ਡੇਟ ਨਾ ਲੰਘ ਜਾਵੇ, ਤਾਂ ਮੈਂ ਇਹ ਬਣਾਈ ਆ, ਨਹੀਂ ਤਾਂ ਮੈਂ ਹਲੇ ਵੀ ਨਹੀਂ ਸੀ ਬਣਾਉਣੀ। ਹਾਂ, ਹਲੇ ਵੀ ਤੇਰੇ ਤੇ ਅਹਿਸਾਨ ਕਰਨਾ ਸੀ।
ਆਪਣੇ ਦਿਲ ਤੇ ਦਿਲ ਦਿਲ ਦੀ ਬਾਤ ਸੁਣਾ, ਕੀ ਕਹਿਣਾ ਚਾਹੁੰਦੀ ਆ। ਗਾਇਸ, ਅਗਲਾ ਦਿਨ ਆ ਤੇ ਅਗਲੇ ਦਿਨ ਦੀ ਸ਼ਾਮ ਆ। ਪਤਾ ਕੀ ਹੋਇਆ ਸੀ, ਰਾਤੀ ਨਾ ਮੈਂ vlog ਐਂਡ ਕਰਨਾ ਭੁੱਲ ਗਈ ਸੀਗੀ ਤੇ ਜਦੋਂ ਮੈਂ ਰਾਤੀ ਬਾਰਾਂ ਵਜੇ ਸੌਣ ਲਈ ਗਈ ਨਾ, ਸੌਣ ਲੱਗੀ ਤੇ ਉਦੋਂ ਮੈਨੂੰ ਯਾਦ ਆਇਆ, ਓ ਮਾਈ ਗੋਡ, vlog we and ਕਰਨਾ ਸੀ। ਤੇ ਫਿਰ ਮੈਨੂੰ ਯਾਦ ਤਾਂ ਭੁੱਲ ਚੁੱਕਾ ਸੀਗਾ ਤੇ ਹਨਾ ਫਿਰ ਸਾਰੇ ਸੁੱਤੇ ਪਏ ਸੀ ਕੋਲ। ਮੈਂ ਕਿਹਾ ਇਸ ਵਕਤ ਚਲੋ ਕੀ ਕਰਨਾ। ਫਿਰ ਮੈਂ ਕਿਹਾ ਚਲੋ ਸਵੇਰੇ ਉੱਠ ਕੇ ਮਤਲਬ ਜਦੋਂ ਨਵਾਂ vlog ਸ਼ੁਰੂ ਕਰਨ ਤੋਂ ਪਹਿਲਾਂ ਮੈਂ ਐਂਡ ਕਰ ਦੂੰਗੀ, ਪਰ ਫਿਰ ਮੈਨੂੰ ਉਦੋਂ ਵੀ ਭੁੱਲ ਗਿਆ। ਸੌਰੀ ਗਾਇਸ, ਤੇ ਉਦੋਂ ਵੀ ਭੁੱਲ ਗਿਆ ਤੇ ਮੈਨੂੰ ਹੁਣ ਯਾਦ ਆਇਆ ਜਦੋਂ ਮੈਂ vlog ਐਡਿਟ ਕਰਨ ਲੱਗੀ ਆ ਤੇ ਹਨਾ। ਤੇ ਗਾਇਸ ਸੌਰੀ, ਮੈਨੂੰ vlog ਐਂਡ ਕਰਨਾ ਭੁੱਲ ਗਿਆ। ਤੇ ਅੱਜ ਦੇ vlog ਨੂੰ ਆਪਾਂ ਨਹੀਂ ਰੱਖਦੇ, ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਣਾ vlog 'ਚ, ਬਾਏ।